ਦੋਸਤੋ, ਤੁਸੀਂ ਦੇਖ ਰਹੇ ਹੋ Prime Punjab 7 ਤੇ ਮੈਂ ਹਾਂ ਤੁਹਾਡੇ ਨਾਲ ਹਰਵੰਤ ਸਿੰਘ। ਅੱਜ ਅਸੀਂ ਗੱਲ ਕਰਾਂਗੇ ਤਰਨ ਤਾਰਨ ਦੇ ਅੰਦਰ ਜੋ ਜਿਮਨੀ ਚੋਣਾਂ ਹੋਈਆਂ ਹਨ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਬਾਜ਼ੀ ਮਾਰੀ ਹੈ ਔਰ ਜੋ ਅਨਿਆ ਪਾਰਟੀਆਂ ਹੈ, ਜਿਸ ਤਰ੍ਹਾਂ ਕਾਂਗਰਸ ਹੈ ਔਰ ਅਕਾਲੀ ਦਲ ਸਰਕਾਰ ਹੈ, ਹੋਰ ਵੀ ਅੰਨ ਪਾਰਟੀਆਂ, ਉਹਨਾਂ ਸਭ ਨੂੰ ਪਿੱਛੇ ਕਰਦਿਆਂ ਹੋਇਆਂ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਅੱਗੇ ਆ ਚੁੱਕੀ ਹੈ। ਔਰ ਸਾਡੇ ਨਾਲ ਮੌਜੂਦ ਨੇ ਪਾਰਸ ਜੰਡਿਆਲਾ ਜੀ, ਜੋ ਕਿ ਅਕਾਲੀ ਦਲ ਦੇ ਸੀਨੀਅਰ ਨੇਤਾ ਨੇ, ਔਰ ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਇਹਨਾਂ ਨੂੰ ਪੁੱਛਾਂਗੇ ਕਿ ਕਿੱਥੇ ਕਮੀ ਰਹਿ ਗਈ ਹੈ ਕਿ ਅੱਜ ਫਿਰ ਇੱਕ ਵਾਰ ਅਕਾਲੀ ਸਰਕਾਰ ਜੋ ਫਿਰ ਪਿੱਛੇ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੀ ਹਾਰ ਦਾ ਜੋ ਕਾਰਨ ਬਣਿਆ ਹੈ, ਜਿਸ ਦਾ ਜੋ ਮੁੱਦਾ ਹੈ, ਅੱਜ ਤੱਕ ਉਹ ਸਮਝ ਨਹੀਂ ਲੱਗ ਪਾ ਰਿਹਾ। ਇਹਦੇ ਬਾਰੇ ਵੀ ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਜੀ ਸਰ।
ਦੇਖੋ, ਅਕਾਲੀ ਦਲ ਦੀ ਹਾਰ ਨਹੀਂ ਹੋਈ, ਅਕਾਲੀ ਦਲ ਦੀ ਜਿੱਤ ਹੋਈ ਹੈ। ਤੁਸੀਂ ਦੇਖੋ ਹਲਕਾ ਤਰਨ ਤਾਰਨ ਦੇ ਵਿੱਚ ਕਿਸ ਲੈਵਲ ਤੇ ਸਰਕਾਰ ਨੇ ਧੱਕਾ ਕੀਤਾ ਕਿ ਚੋਣ ਕਮਿਸ਼ਨ ਨੂੰ ਇੱਕ IPS officer SSP ਨੂੰ ਸਸਪੈਂਡ ਕਰਨਾ ਪੈ ਗਿਆ, ਕਿ ਹਾਲਾਤ ਹੀ ਉੱਥੇ ਇਦਾਂ ਦੇ ਬਣਾ ਦਿੱਤੇ ਗਏ। ਇੱਕ ਗੱਲ ਦੀ ਮੈਨੂੰ ਖੁਸ਼ੀ ਬਹੁਤ ਆ ਕਿ ਤਰਨ ਤਾਰਨ ਦੀ ਸੰਗਤ ਨੇ ਇੱਕ ਗੱਲ ਤੈਅ ਕਰਤੀ ਕਿ ਆਉਣ ਵਾਲਾ ਸਮਾਂ 2027 ਦਾ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਉਣ ਜਾ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ CM ਬਣਨ ਜਾ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ ਕਿ ਜਿਸ ਲੈਵਲ ਤੇ ਉੱਥੇ ਫਾਈਟ ਹੋਈ ਹੈ, ਇੰਨਾ ਧੱਕਾ, ਇੰਨਾ ਜ਼ੁਲਮ, ਸਰਪੰਚ, ਪੰਚ, ਕੌਂਸਲਰ ਸਭ ਚੁੱਕ ਕੇ ਅੰਦਰ ਦੇ ਦਿੱਤੇ ਗਏ ਅਕਾਲੀ ਦਲ ਦੇ, ਫਿਰ ਵੀ ਲੋਕਾਂ ਨੇ ਐਡੀ ਵੱਡੀ ਮਾਤਰਾ ਤੇ ਅਕਾਲੀ ਦਲ ਨੂੰ ਵੋਟ ਪਾਈ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਆਉਣ ਵਾਲਾ ਸਮਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਤੈਅ ਹੋ ਚੁੱਕਿਆ।
ਅਤੇ ਜੋ ਅੱਜ ਕਾਂਗਰਸ ਸਰਕਾਰ ਦੀ ਹਾਰ ਹੋਈ ਹੈ, ਹਾਲਾਂਕਿ ਰਾਜਾ ਵੜਿੰਗ ਦਾ ਇੱਕ ਬਹੁਤ ਵੱਡਾ ਜੋ ਦਾਅਵਾ ਸੀ ਕਿ ਇਸ ਵਾਰ ਜੋ ਜਿਮਨੀ ਚੋਣਾਂ ਉਹਦੇ ਵਿੱਚ ਸਾਡੀ ਜੋ ਬਹੁਮਤ ਨਾਲ ਸਾਡੀ ਜੋ ਸੀਟ ਪੱਕੀ ਹੈ, ਉਸ ਦੇ ਬਾਰੇ ਸਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿੱਥੇ ਕਾਂਗਰਸ ਨੇ ਤੀਜੇ ਨੰਬਰ ਤੇ ਆਉਣਾ ਸੀ, ਉੱਥੇ ਹੋਰ ਪਿੱਛੇ ਪਿੱਛੇ ਚਲੇਗੀ। ਉਹਦਾ ਕਾਰਨ ਹੀ ਇਹ ਹੈ ਕਿ ਰਾਜਾ ਜੀ ਨੇ ਪਿਛਲੇ ਸਮੇਂ ਤੋਂ ਹੀ ਦੇਖਿਆ ਹੋਣਾ, ਬੂਟਾ ਸਿੰਘ ਜੀ ਦੇਸ਼ ਦੇ ਗ੍ਰਹਿ ਮਿਨਿਸਟਰ ਰਹੇ ਨੇ, ਉਹਨਾਂ ਬਾਰੇ ਬੜੀ ਮੰਦੀ ਸ਼ਬਦਾਵਲੀ ਬੋਲੀ ਕਿ ਉਹ ਕਾਲੇ ਰੰਗ ਦੇ ਨੇ, ਉਹ ਪੱਠੇ ਪਾਉਂਦੇ ਸੀ। ਦੇਖੋ, ਉਹਨਾਂ ਨੂੰ ਇੰਦਰਾ ਗਾਂਧੀ ਜੀ ਨੇ ਦੇਸ਼ ਦਾ ਗ੍ਰਹਿ ਮਿਨਿਸਟਰ ਬਣਾ ਤਾ। ਦੇਖੋ, ਉਹਨਾਂ 'ਚ ਜੇ ਕੋਈ ਕਾਬਲੀਅਤ ਸੀ ਤੇ ਉਹਨਾਂ ਨੂੰ ਬਣਾ ਤਾ। ਹਾਲਾਂਕਿ ਉਹ ਸਾਡੇ ਓਪੋਜਿਟ ਪਾਰਟੀ ਦੇ ਸੀ, ਕਾਂਗਰਸ ਦੇ, ਪਰ ਅਕਾਲੀ ਦਲ ਹਮੇਸ਼ਾ ਸੱਚ ਦੀ ਗੱਲ ਕਰਦਾ, ਇਨਸਾਫ ਦੀ ਗੱਲ ਕਰਦਾ। ਇੰਨੀ ਮਾੜੀ ਸ਼ਬਦਾਵਲੀ ਕਿਸੇ ਬਾਰੇ ਬੋਲਣੀ ਬੜੀ ਸ਼ਰਮ ਵਾਲੀ ਗੱਲ ਆ। ਐਸੀ ਭਾਈਚਾਰੇ ਨੂੰ ਤਾਂ ਮੈਂ ਬੇਨਤੀ ਕਰਦਾ ਕਿ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਰਾਜਾ ਜੀ ਦਾ, ਰਾਹੁਲ ਜੀ ਨੂੰ ਤਾਂ ਇਮੀਡੀਏਟਲੀ ਅਸਤੀਫਾ ਲੈ ਲੈਣਾ ਚਾਹੀਦਾ ਇਹਨਾਂ ਕੋਲ। ਫਿਰ ਤੁਸੀਂ ਦੇਖੋ, ਇਹਨਾਂ ਨੇ ਆਪਦੇ ਕੈਂਡੀਡੇਟ ਬਾਰੇ ਕੀ ਲਫ਼ਜ਼ ਵਰਤੇ ਕਿ ਪਿੰਡ ਦਾ ਤਾਂ ਕੁੱਤਾ ਨਹੀਂ ਮਾਣ ਹੁੰਦਾ, ਅਸੀਂ ਇਸ ਬੰਦੇ ਨੂੰ MLA ਬਣਾਉਣ ਜਾ ਰਹੇ ਹਾਂ। ਤੁਸੀਂ ਯਾਰ ਕਿਹਦੇ ਨਾਲ ਤੁਲਨਾ ਕਰ ਰਹੇ ਹੋ ਆਪਦੇ ਕੈਂਡੀਡੇਟ ਦੀ? ਉਹ ਚੰਗਾ ਭਲਾ ਸਰਦਾਰ ਬੰਦਾ, ਪੱਗ ਉਹਦੇ ਸਿਰ ਤੇ ਬੱਝੀ ਹੋਈ ਆ, ਤੁਸੀਂ ਕੀ ਬਣਾਈ ਜਾ ਰਹੇ ਹੋ ਮਾਹੌਲ? ਰਾਜਨੀਤੀ ਦੇਖੋ, ਮੁੱਦੇ ਦੀ ਗੱਲ ਕੋਈ ਪਾਰਟੀ ਨਹੀਂ ਕਰ ਰਹੀ। ਹਰ ਬੰਦਾ ਕਦੀ ਕਿਸੇ ਨੂੰ ਮਾੜਾ ਕਹਿ ਰਿਹਾ, ਕੋਈ ਕਿਸੇ ਦੇ ਕਿੰਤੂ ਪਰੰਤੂ ਕਰ ਰਿਹਾ, ਕੋਈ ਕਿਸੇ ਦੇ ਪਰਿਵਾਰਕ ਤੇ ਟਿੱਪਣੀਆਂ ਕਰ ਰਿਹਾ। ਉਹ ਯਾਰ ਪੰਜਾਬ ਦੇ ਮੁੱਦੇ ਦੀ ਗੱਲ ਕਰੋ। 450 ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਚੜ੍ਹ ਚੁੱਕਿਆ। ਕਿਸੇ ਕੋਲ ਕੋਈ ਵਿਜ਼ਨ ਹੈ ਕਿ ਜਦੋਂ ਸਰਕਾਰ ਬਣਾਵਾਂਗੇ ਅਸੀਂ ਕੀ ਕਰਾਂਗੇ ਪੰਜਾਬ ਦੇ ਵਿੱਚ? ਅਕਾਲੀ ਦਲ ਦੇ ਵਿੱਚ ਦੇਖੋ, ਪਿਛਲੇ ਸਮੇਂ ਦੇ ਵਿੱਚ ਜਦੋਂ ਬਾਦਲ ਸਾਹਿਬ ਸੀ, ਉਦੋਂ ਅੰਬਾਨੀ, ਅਡਾਨੀ, ਟਾਟਾ, ਬਿਰਲਾ ਵਰਗੇ ਪੰਜਾਬ ਦੇ ਵਿੱਚ ਮੀਟਿੰਗਾਂ ਕਰਦੇ ਸੀ ਇੰਡਸਟਰੀ ਲੈਵਲ ਤੇ।
2027 ਦੇ ਵਿੱਚ ਜੇ ਸਾਡੀ ਸਰਕਾਰ ਬਣੂਗੀ, ਇਹ ਤੈਅ ਆ, ਬਾਦਲ ਸਾਹਿਬ ਸਭ ਤੋਂ ਪਹਿਲਾਂ ਸਾਡਾ ਮੁੱਦਾ ਹੋਊਗਾ ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਐਜੂਕੇਸ਼ਨ ਵੱਡੇ ਲੈਵਲ 'ਤੇ ਬੱਚਿਆਂ ਨੂੰ ਦਿੱਤੀ ਜਾਊਗੀ, ਮੈਡੀਕਲ ਦੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਜਿਸ ਗੈਂਗਸਟਰ ਗੈਂਗਸਟਰ ਹੋ ਰਹੀ ਆ, ਸਾਡੇ ਨੌਜਵਾਨ ਨੇ ਜ਼ਿਆਦਾਤਰ ਤਾਂ ਇਹਨਾਂ ਦੇ ਵਿੱਚੋਂ ਸਪੋਰਟਸ ਦੇ ਵੱਡੇ ਲੈਵਲ ਦੇ ਪਲੇਅਰ ਨੇ, ਜਿਨ੍ਹਾਂ ਵਿਚਾਰਿਆਂ ਨੂੰ ਧੱਕਾ ਜਾਂ ਕੋਈ ਜ਼ੁਲਮ ਨਜਾਇਜ਼ ਪਰਚੇ ਦੇ ਕੇ ਅੰਦਰ ਕੀਤੇ, ਉਹ ਇਸ ਰਾਹਾਂ 'ਤੇ ਚਲੇ ਗਏ। ਉਹਨਾਂ ਨੂੰ ਬੇਨਤੀ ਕਰਾਂਗੇ, ਉਹਨਾਂ ਨੂੰ ਸਮਝਾਵਾਂਗੇ ਕਿ ਭਾਈ ਇਸ ਰਸਤੇ ਨੂੰ ਛੱਡ ਕੇ ਆਪਣੀਆਂ ਸਜ਼ਾ ਭੁਗਤ ਕੇ ਆਪਦੇ ਪਰਿਵਾਰਾਂ 'ਚ ਆਓ, ਆਪਦੀਆਂ ਮਾਵਾਂ ਦੇ ਵਿੱਚ ਬੈਠੋ, ਆਪਦੀ ਗ੍ਰਸਤੀ ਜੀਵਨ ਨੂੰ ਅੱਗੇ ਵਧਾਓ, ਸਹੀ ਰਸਤੇ 'ਤੇ ਚੱਲੋ, ਨਾ ਕਿ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿਓ। ਸਾਡੇ ਧੀ ਪੁੱਤ ਨੇ, ਕਿਉਂ ਇਸ ਲੈਵਲ 'ਤੇ ਆਪਾਂ ਜਾਣਾ? ਜਿਹੜੇ ਤਾਂ ਵਾਕਈ ਕ੍ਰਿਮੀਨਲ ਮਾਈਂਡ ਦੇ ਲੋਕ ਨੇ, ਜਿਹੜੇ ਬਿਨਾਂ ਵਜ੍ਹਾ ਤੋਂ ਲੋਕਾਂ ਦੇ ਨਾਲ ਧੱਕਾ ਕਰ ਰਹੇ ਨੇ, ਥ੍ਰੈਟ ਦੇ ਰਹੇ ਨੇ ਜਾਂ ਦੁਕਾਨਦਾਰਾਂ 'ਤੇ ਕਤਲੋ ਗਾਰਤ ਕੰਮ ਚੱਲ ਰਿਹਾ, ਉਹਨਾਂ ਲੋਕਾਂ ਨੂੰ ਜੋ ਬਣਦੀ ਸਜ਼ਾ ਦੇਣੀ ਚਾਹੀਦੀ ਹੈ। ਨਜਾਇਜ਼ ਨਹੀਂ ਮੈਂ ਚਾਹੁੰਦਾ ਕਿ ਇਹ ਨਾਲ ਵੀ ਹੋਵੇ। ਇੱਕ ਵਿਜ਼ਨ ਸਾਡਾ ਨਸ਼ਾ ਹੋਊਗਾ। ਪੰਜਾਬ ਦੇ ਵਿੱਚ ਸਾਡੇ ਟਾਈਮ 'ਤੇ ਨਸ਼ਾ ਇਸ ਲੈਵਲ 'ਤੇ ਨਹੀਂ ਸੀ, ਇਹ ਜੱਗ ਜ਼ਾਹਿਰ ਹੋ ਗਿਆ ਜੋ ਅੱਜ ਚੱਲ ਰਿਹਾ। ਨਸ਼ਾ ਰੋਕਿਆ ਜਾਊਗਾ। ਜਿਹੜੇ ਲੈਵਲ 'ਤੇ ਬਾਰਡਰਾਂ ਤੋਂ ਇੱਧਰ ਸਮਾਨ ਟੱਪ ਰਹੇ ਨੇ, ਕਦੀ ਰਫਲਾਂ ਫੜੀਆਂ ਜਾ ਰਹੀਆਂ, ਕਦੀ RDX ਆ ਰਿਹਾ, ਇਹ ਸਾਰੀਆਂ ਚੀਜ਼ਾਂ ਦੇਖੋ, ਪੰਜਾਬ ਨੂੰ ਅਮਨ ਸ਼ਾਂਤੀ ਦੇ ਰਾਹ 'ਤੇ ਇੱਕੋ ਇਨਸਾਨ ਲੈ ਕੇ ਜਾ ਸਕਦਾ, ਸਰਦਾਰ ਸੁਖਬੀਰ ਸਿੰਘ ਬਾਦਲ। ਔਰ ਪੰਜਾਬ ਦੀ ਤਰੱਕੀ ਹੋਊਗੀ। ਜੇ ਤੁਸੀਂ ਵਿਕਾਸ ਦੀ ਗੱਲ ਕਰ ਰਹੇ ਹੋ, ਥਰਮਲ ਪਲਾਂਟ ਬਾਦਲ ਸਾਹਿਬ ਦੀ ਦੇਣ, ਚੰਡੀਗੜ੍ਹ ਤੋਂ ਲੁਧਿਆਣਾ, ਲੁਧਿਆਣੇ ਤੋਂ ਪਟਿਆਲਾ, ਬਠਿੰਡੇ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਪਠਾਨਕੋਟ, ਜਿੰਨੇ ਵੀ ਵੱਡੇ ਰੋਡ ਨੇ ਇਹ ਸਾਰੇ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਦੇਣ ਆ। ਚਾਹੇ ਤੁਸੀਂ ਸ਼ਗਨ ਸਕੀਮਾਂ ਦੀ ਗੱਲ ਕਰ ਲਓ ਬੱਚਿਆਂ ਦੇ, ਚਾਹੇ ਤੁਸੀਂ ਪੈਨਸ਼ਨਾਂ ਦੀ ਗੱਲ ਕਰ ਲਓ, ਚਾਹੇ ਤੁਸੀਂ ਆਟਾ ਦਾਲ ਬਾਦਲ ਸਾਹਿਬ ਦੀ ਦੇਣ ਆ, ਚਾਹੇ ਤੁਸੀਂ ਉਸ ਟਾਈਮ 'ਤੇ ਜਿੰਨਾ ਵੀ ਵਿਕਾਸ ਹੋਇਆ ਦਰਬਾਰ ਸਾਹਿਬ ਦੇ ਬਾਹਰ ਹਰਿਮੰਦਰ ਸਾਹਿਬ ਦਾ ਜੋ ਅੱਜ ਇੰਨਾ ਸੁੰਦਰ ਬਣਿਆ, ਉਹ ਸਾਰਾ ਬਾਦਲ ਸਾਹਿਬ ਦੀ ਦੇਣ ਆ। ਜੰਡਿਆਲਾ ਗੁਰੂ ਤੋਂ ਜਦੋਂ ਅੱਗੇ ਆ ਜਾਓ ਦਬੁਰਜੀਓਂ, ਤੁਹਾਨੂੰ ਵੱਡਾ ਸਾਰਾ ਗੋਲਡਨ ਗੇਟ ਜੋ ਨਜ਼ਰ ਆਉਂਦਾ, ਇੰਨੀ ਖੁਸ਼ੀ ਹੁੰਦੀ ਹੈ, ਉਹ ਬਾਦਲ ਸਾਹਿਬ ਦੀ ਦੇਣ ਆ। ਜਿੰਨੀਆਂ ਸਾਡੇ ਸਿੱਖਾਂ ਦੀਆਂ ਜਿਹੜੇ ਤੁਸੀਂ ਲਾ ਲਓ ਵੱਡੇ ਵੱਡੇ, ਮੈਂ ਕਿਹੜੇ ਪ੍ਰੋਜੈਕਟ ਤੁਹਾਨੂੰ ਗਿਣਾਵਾਂ, ਮੇਰੀ ਜ਼ਬਾਨ ਥੱਕ ਜੂਗੀ ਗਿਣਾਉਂਦੇ ਗਿਣਾਉਂਦੇ ਕਿ ਇਸ ਲੈਵਲ 'ਤੇ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵਿਕਾਸ ਕੀਤਾ। ਜੇ ਅਸੀਂ 27 ਦੇ ਵਿੱਚ ਆਵਾਂਗੇ, ਤੁਸੀਂ ਸੋਚੋ ਪੰਜਾਬ ਨੂੰ ਕਿੱਥੇ ਲੈ ਕੇ ਜਾਵਾਂਗੇ।
ਲੋਕ 2027 ਦੇ ਵਿੱਚ ਵੀ ਅਗਰ ਤੁਸੀਂ ਦਾਅਵਾ ਕਰ ਰਹੇ ਹੋ ਕਿ ਆਪਣੀ ਸਰਕਾਰ ਬਣਾਉਣ ਦਾ, ਲੇਕਿਨ ਲੋਕ ਤੁਹਾਨੂੰ ਕਿਉਂ ਵਾਪਸ ਦੁਬਾਰਾ ਲਿਆਉਣ? ਕੀ ਮੁੱਦੇ ਰਹਿਣਗੇ? ਮਤਲਬ ਕਿ ਆਮ ਜਨਤਾ ਨੂੰ ਇਸ ਚੀਜ਼ ਦਾ ਲਾਭ ਮਿਲੇਗਾ ਕਿ ਲੋਕੀ ਤੁਹਾਨੂੰ ਸਰਕਾਰ ਬਣਾਉਣ ਲਈ ਬਿਲਕੁਲ ਤਿਆਰ ਹੋ ਜਾਣ?
ਦੇਖੋ, ਇੱਕ ਗੱਲ ਤੇ ਪੰਜਾਬ ਦੀ ਜਨਤਾ ਨੂੰ ਪਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਹਿੰਦਾ ਫਿਰ ਉਹ ਪੂਰਾ ਕਰਦਾ। ਅੱਜ ਤੱਕ ਪਿਛਲੀ ਸਰਕਾਰ ਜਦੋਂ ਸਾਡੀ ਰਹੀ ਹੈ, ਜਿਹੜਾ ਵਾਅਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕੀਤਾ, ਦੱਸੋ ਕਿਹੜਾ ਨਹੀਂ ਪੂਰਾ ਕੀਤਾ? ਚਾਹੇ ਉਹ ਸੜਕਾਂ ਦਾ ਹੋਵੇ, ਤੁਸੀਂ ਅੱਜ ਸਾਡੇ ਇੱਥੇ ਅੰਮ੍ਰਿਤਸਰ ਤੋਂ ਜਲੰਧਰ ਨੂੰ ਚਲੇ ਜਾਓ, ਪਿੱਛੇ ਜੇ ਫਲਾਈਓਵਰ ਬਣੇ ਨੇ, ਉਹ ਬਣੇ ਨੂੰ 2 ਮਹੀਨੇ ਵੀ ਨਹੀਂ ਹੋਏ, ਉਹ ਬਾਰ-ਬਾਰ ਟੁੱਟੀ ਜਾ ਰਹੇ ਨੇ, ਉਹਨਾਂ ਨੂੰ ਰਿਪੇਅਰ ਕਰ ਰਹੇ ਨੇ। ਜੇ ਬਾਦਲ ਸਾਹਿਬ ਨੇ ਗੱਲ ਕਹੀ ਸੀ ਕਿ ਬੰਬ ਵੀ ਮਾਰੋਗੇ ਸੜਕ ਨਹੀਂ ਟੁੱਟੂਗੀ, ਲੋਕਾਂ ਨੇ ਮਜ਼ਾਕ 'ਚ ਗੱਲ ਲਈ ਸੀ। ਤਰਨ ਤਾਰਨ ਤੋਂ ਤੁਸੀਂ ਅੰਮ੍ਰਿਤਸਰ ਤੋਂ ਬਠਿੰਡੇ ਚੱਲ ਜਾਓ, ਸੜਕ 'ਤੇ ਅੱਜ ਤੱਕ ਦੱਸੋ ਜੇ ਕੋਈ ਪੱਚ ਵੀ ਲਾਉਣਾ ਪੈ ਗਿਆ ਹੋਵੇ। ਇਹਨੂੰ ਕਹਿੰਦੇ ਨੇ ਲੀਡਰ ਦਾ ਕੰਮ, ਇਹਨੂੰ ਕਹਿੰਦੇ ਨੇ ਪੰਜਾਬ ਦਾ ਮੋਹ। ਇਸ ਲੈਵਲ 'ਤੇ ਵਿਕਾਸ ਕੀਤਾ ਬਾਦਲ ਸਾਹਿਬ ਨੇ। ਜੇ ਤੁਸੀਂ 27 ਦੇ ਵਿੱਚ ਦੇਖੋ, ਇੱਕ ਗੱਲ ਤੇ ਤੈਅ ਆ ਕਿ ਅਕਾਲੀ ਦਲ ਸਰਕਾਰ ਬਣਾਉਣ ਜਾ ਰਿਹਾ।
ਪਹਿਲਾਂ ਤੇ ਨਸ਼ੇ ਖਤਮ ਹੋਣਗੇ ਜਿਹੜੇ ਚੱਲ ਰਹੇ ਨੇ, ਗੈਂਗਸਟਰਵਾਦ ਘਟਾਇਆ ਜਾਊਗਾ, ਗੈਂਗਸਟਰਾਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਸਹੀ ਨੇ ਉਹ ਆਪਣੀਆਂ ਸਜ਼ਾ ਭੁਗਤ ਕੇ ਘਰਾਂ 'ਚ ਬਹਿਣ, ਇਸ ਰਸਤੇ ਤੋਂ ਵਾਪਸ ਆਉਣ। ਫਿਰ ਮੈਂ ਕਿਹੜੇ ਕਿਹੜੇ ਚੀਜ਼ਾਂ ਤੁਹਾਨੂੰ ਗਿਣਾਵਾਂ, ਹਰ ਪੰਜਾਬ ਨੂੰ ਇਸ ਵੱਡੇ ਲੈਵਲ 'ਤੇ ਲਿਜਾਵਾਂਗੇ ਕਿ ਅੰਬਾਨੀ, ਅਡਾਨੀ, ਟਾਟਾ, ਬਿਰਲਾ ਵਰਗੇ ਇੱਥੇ ਆਉਣਗੇ, ਜਿੱਦਾਂ ਪਹਿਲਾਂ ਸਾਡੇ ਸਮੇਂ 'ਚ ਸਰਕਾਰਾਂ 'ਚ ਆਉਂਦੇ ਸੀ। ਇੱਥੇ ਇੰਡਸਟਰੀਆਂ ਲੱਗਣਗੀਆਂ, ਸਾਡੇ ਬੱਚੇ ਇੱਥੇ ਕੰਮ ਕਰਨਗੇ, ਰੋਜ਼ਗਾਰ ਵਧਾਇਆ ਜਾਊਗਾ, ਕਿਸਾਨੀ ਨੂੰ ਉੱਪਰ ਲੈ ਕੇ ਜਾਵਾਂਗੇ, ਕਿਸਾਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਚੱਲ ਰਹੀਆਂ ਨੇ। ਤੁਸੀਂ ਦੇਖੋ, ਇਹ ਸਰਕਾਰ ਕਹਿੰਦੀ ਸੀ ਸਾਨੂੰ ਬਣਾਓ, ਇੱਥੇ ਧਰਨਾ ਨਹੀਂ ਲੱਗੂ। ਅੱਜ ਦੱਸੋ ਕਿਹੜਾ ਦਾਇਰਾ ਸੜਕਾਂ 'ਤੇ ਨਹੀਂ ਬੈਠਾ? ਸਰਕਾਰੀ ਲੈ ਲਓ ਤੁਸੀਂ, ਅੱਜ ਸਫਾਈ ਕਰਮਚਾਰੀ ਲੈ ਲਓ, ਅੰਮ੍ਰਿਤਸਰ ਦੇ ਲੈ ਲਓ, ਅੱਜ ਸੜਕਾਂ 'ਤੇ ਧਰਨਾ ਲਾ ਕੇ ਬੈਠੇ ਨੇ। ਕੋਈ ਦਾਇਰਾ ਦੇਖ ਲਓ ਜਿਹੜਾ ਨਹੀਂ ਪਰੇਸ਼ਾਨ ਇਸ ਸਰਕਾਰ ਤੋਂ। ਜਦੋਂ ਤੁਸੀਂ ਇੱਕ ਅਨਟ੍ਰੇਨਡ ਬੰਦੇ ਨੂੰ ਪੰਜਾਬ ਫੜਾਤਾ, ਉਹ ਤਾਂ ਮਾਰੂਗਾ ਮਾਰੂਗਾ। ਡੋਬਤਾ ਨੇ 450 ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਸਿਰ 'ਤੇ ਚੜ੍ਹ ਚੁੱਕਿਆ। ਇੱਕ ਸਾਲ ਇਹਨਾਂ ਦਾ ਰਹਿ ਗਿਆ, ਉਹ 500 ਕਰੋੜ ਪੂਰਾ ਹੋ ਜਾਣਾ ਕਰਜ਼ਾ ਪੰਜਾਬ ਦੇ ਸਿਰ 'ਤੇ, ਪੰਜਾਬ ਦੇ ਹਾਲਾਤ ਬੱਤਰ ਹੋ ਜਾਣੇ ਆ। ਇਸ ਕਰਕੇ ਲੋਕਾਂ ਨੇ ਤੈਅ ਕਰ ਲਿਆ ਕਿ ਆਉਣ ਵਾਲਾ ਸਮਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਹੋਊਗਾ। ਦੇਖੋ, ਬਾਦਲ ਸਾਹਿਬ ਹੀ ਇੱਕ ਇਹੋ ਲੀਡਰ ਆ ਜਿਹੜਾ ਪੰਜਾਬ ਨੂੰ ਤਰੱਕੀ ਦੀ ਲੀਹ 'ਤੇ ਲੈ ਕੇ ਜਾ ਸਕਦਾ। ਕਾਂਗਰਸ ਦੀ ਗੱਲ ਕਰ ਲਓ ਯਾਰ, ਇਹਨਾਂ ਦੇ 10-12 ਤੇ ਸੀਐਮ ਆ। ਪ੍ਰਤਾਪ ਬਾਜਵਾ ਜੀ ਕਹਿੰਦੇ ਮੈਂ ਸੀਐਮ ਬਣਨਾ, ਰੰਧਾਵਾ ਸਾਹਿਬ ਕਹਿੰਦੇ ਮੈਂ ਬਣਨਾ, ਰਾਜਾ ਵੜਿੰਗ ਜੀ ਕਹਿੰਦੇ ਮੈਂ ਬਣਨਾ। ਪਹਿਲਾਂ ਇਹ ਆਪਦੇ ਚਿਹਰੇ ਤੇ ਕਲੀਅਰ ਕਰਨ, ਫਿਰ ਪੰਜਾਬ ਦਾ ਵਿਕਾਸ ਵੱਲ ਧਿਆਨ ਦੇਣਗੇ। ਪਹਿਲਾਂ ਇਹਨਾਂ ਦੀ ਆਪ ਦੀ ਦੌੜ ਤਾਂ ਖਤਮ ਹੋਲੇ। ਸਾਡੇ 'ਚ ਇੱਕ ਚੀਜ਼ ਪੱਕੀ ਆ, ਬਾਦਲ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਸੀਐਮ ਬਣਨਗੇ ਔਰ ਪੰਜਾਬ ਨੂੰ ਤਗੜੀ ਲੀਹ 'ਤੇ ਲੈ ਕੇ ਜਾਣਗੇ।
ਜੀ ਬਿਲਕੁਲ, ਸਾਫ਼ ਤੌਰ ਤੇ ਜੀ ਇਹਨਾਂ ਨੇ ਕਲੀਅਰ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਅੰਦਰ ਇੱਕ ਵਾਰ ਫਿਰ ਅਕਾਲੀ ਦਲ ਸਰਕਾਰ ਜੋ ਬਣਾਉਣ ਜਾ ਰਹੀ ਹੈ, ਇੱਕ ਵਾਰ ਫਿਰ ਜੋ ਆਮ ਜਨਤਾ ਉਹਨਾਂ ਨੂੰ ਬਹੁਤ ਭਾਰੀ ਬਹੁਮਤ ਦੇ ਨਾਲ ਜਿਤਾਏਗੀ ਔਰ ਆਮ ਜਨਤਾ ਲਈ ਬਹੁਤ ਬਹੁਤ ਵੱਡੇ ਵਿਕਾਸ ਦੇ ਨਾਲ ਕੰਮ ਕੀਤਾ ਜਾਏਗਾ। ਜੋ ਨੀਤੀਆਂ ਉਹ ਲੈ ਕੇ ਆ ਰਹੇ ਨੇ, ਐਜੂਕੇਸ਼ਨ ਦਾ ਮੁੱਦਾ ਹੈ, ਚਾਹੇ ਉਹ ਨਸ਼ਾ ਮੁਕਤ ਕਰਨ ਦਾ ਮੁੱਦਾ ਹੈ, ਇਸ ਚੀਜ਼ ਉੱਪਰ ਕਾਫੀ ਧਿਆਨ ਦਿੱਤਾ ਜਾ ਰਿਹਾ ਔਰ ਇਹਨਾਂ ਦੀ ਕਾਫੀ ਸਫਾਈ ਕੀਤੀ ਜਾ ਰਹੀ ਹੈ। ਜੋ ਨਸ਼ਾ ਮੁਕਤ ਕਰਨ ਦਾ ਪੰਜਾਬ ਨੂੰ ਇੱਕ ਮੁਹਿੰਮ ਚਲਾਈ ਗਈ ਹੈ ਔਰ ਅਕਾਲੀ ਦਲ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਜੋ ਨਸ਼ਾ ਖਤਮ ਕਰਨ ਲਈ ਸਭ ਤੋਂ ਅੱਗੇ ਆਏਗਾ ਔਰ ਜੋ ਬਾਰਡਰ ਦੇ ਜ਼ਰੀਏ ਜੋ ਹਥਿਆਰਾਂ ਦੀ ਜੋ ਤਸਕਰੀ ਹੁੰਦੀ ਹੈ ISI ਦੇ ਦੁਆਰਾ, ਉਸ ਤੇ ਵੀ ਬੜੀ ਵੱਡੀ ਇੱਕ ਰੋਕ ਲਾਈ ਜਾਏਗੀ, ਇੱਕ ਨਕੇਲ ਪਾਈ ਜਾਏਗੀ, ਜਿਸ ਨਾਲ ਪੰਜਾਬ ਦੇ ਅੰਦਰ ਜੋ ਅਮਨ ਸ਼ਾਂਤੀ ਹੈ ਉਹ ਕਾਇਮ ਰੱਖੀ ਜਾਵੇ। ਮੈਂ ਹਰਵੰਸ ਸਿੰਘ, ਕੈਮਰਾਮੈਨ ਕਰਨਜੀਤ ਦੇ ਨਾਲ, ਤੁਸੀਂ ਦੇਖਦੇ ਰਹੋ Prime Punjab 7।